ਬੇਨਤੀ ਆ ਕਿ ਆ ਔਰਤ ਦੀ ਨਾ ਪਛਾਣ ਕਰਿਓ।
ਦੇਖੋ ਜੀ, ਦੁਨੀਆ ਕਿੰਨੀ ਚਲਾਕ ਆ।
ਇਸ ਔਰਤ ਨੇ ਨਾ ਭਾਗੋਵਾਲ ਲੁੱਦਾਂ ਰਾਤ ਨੂੰ ਢਾਈ ਵਜੇ ਜਾ ਕੇ ਸਾਰਾ ਪਿੰਡ ਦਹਿਸ਼ਤ ਦੇ ਵਿੱਚ ਪਾਤਾ।
ਕਿੰਨਾ ਦਹਿਸ਼ਤ ਫੈਲਾਇਆ ਹੋਇਆ ਨੇ ਪਿੰਡ ਵਿੱਚ। ਲੋਕ ਤੇ ਵਿਚਾਰੇ ਕਹਿੰਦੇ ਹੋਣੇ ਆ ਕਿ ਸ਼ਾਇਦ ਭੂਤ ਆ ਗਿਆ ਵਾ ਰਾਤ ਨੂੰ, ਜਿਹੜਾ ਇਹ ਬੂਹੇ ਖੜਕਾ ਕੇ ਭੱਜ ਜਾਂਦਾ ਵਾ।
ਇਹ ਕਰਦੀ ਕੀ ਆ, ਧਿਆਨ ਦਿਓ। ਇਹ ਜਾਂਦੀ ਆ ਕੱਲੇ ਕੱਲੇ ਦੇ ਗੇਟ ਦੇ ਕੋਲ, ਗੇਟ ਖੜਕਾ ਕੇ ਮਦਦ ਕਰੋ, ਮਦਦ ਕਰੋ ਕਹਿ ਕੇ ਫਿਰ ਦੌੜ ਜਾਂਦੀ, ਲੁਕ ਜਾਂਦੀ ਆ।
ਕਿੰਨਾ ਲੋਕਾਂ ਨੂੰ ਦਹਿਸ਼ਤ ਵਿੱਚ ਪਾ ਰਹੀ ਹੈ ਇਹ ਔਰਤ।
ਫਿਰ ਇਹ ਦੂਜੇ ਘਰ ਜਾਂਦੀ ਆ, ਦੇਖੋ ਦੂਜੀ ਗਲੀ ਦੇ ਵਿੱਚ ਵੜ ਗਈ ਆ।
ਧਿਆਨ ਨਾਲ ਰਹੋ ਤੁਸੀਂ ਵੀ ਆਪਣੇ ਘਰਾਂ ਵਿੱਚ, ਕਿਤੇ ਇਹ ਤੁਹਾਡੇ ਪਿੰਡ 'ਚ ਨਾ ਆ ਜਾਵੇ।
ਇੱਥੇ ਜਾ ਕੇ ਵੀ ਇਹਨੇ ਕੁੰਡਾ ਖੜਕਾਇਆ, ਕਿਹਾ ਮਦਦ ਕਰੋ, ਮਦਦ ਕਰੋ। ਜੇ ਕੋਈ ਨਹੀਂ ਉੱਠਦਾ ਫੇਰ ਵੀ ਚੱਲ ਜਾਂਦੀ ਆ। ਆ ਦੇਖੋ ਹੁਣ ਇੱਧਰ ਆ ਗਈ ਆ, ਇਹ ਹੁਣ ਦੂਜੇ ਘਰ ਜਾਊਗੀ। ਉੱਥੇ ਜਾ ਕੇ ਵੀ ਇਹਨੇ ਐਦਾਂ ਹੀ ਕੁੰਡਾ ਖੜਕਾਉਣਾ, ਕੁੰਡਾ ਖੜਕਾ ਕੇ ਕਹਿੰਦੀ ਮਦਦ ਕਰੋ, ਮਦਦ ਕਰੋ। ਆ ਦੇਖੋ, ਆ ਦੇਖੋ, ਆ ਦੇ ਦੌੜ ਕੇ, ਉਹ ਦੇਖੋ ਉਧਰੋਂ ਆ ਗਿਆ ਨਾ, ਦੌੜ ਕੇ ਲੁੱਕ ਗਈ ਇੱਧਰ। ਉਹ ਦੇਖੋ ਇਹ ਉਹ ਲੁੱਕ ਗਈ ਤੇ ਮੈਨੂੰ ਕੋਈ ਦੇਖ ਨਾ ਲਵੇ। ਇਹ ਹਲ ਦੇਖਿਆ ਗਲੀ 'ਚ ਕੋਈ ਨਹੀਂ ਆਇਆ, ਇਹਨੇ ਫਿਰ ਬਾਹਰ ਨਿਕਲੇ ਆਉਣਾ। ਆ ਗੇਟ ਵਾਲੇ ਤੇ ਜਾ ਕੇ ਇੱਥੇ ਤਾਂ ਤਿੰਨ ਮਿੰਟ ਖੜਕਾਉਂਦੀ ਰਹੀ, ਕਿਉਂਕਿ ਰੀਲ ਲੰਬੀ ਹੋ ਜਾਣੀ, ਇਸ ਕਰਕੇ ਮੈਂ ਛੋਟੀ ਕੱਟ ਕੱਟ ਕੇ ਪਾਈ ਆ। ਆ ਗੇਟ ਦੇ ਕੋਲ ਹੀ ਖੜੀ ਆ।